ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਪੰਜ ਵਹਿੜਾਂ ਦਿਖਾਵਾਂਗੇ, ਇੱਕ ਸੂਈ ਵੀ ਤੇ ਚਾਰ ਗੱਭਣਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੋ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
Mobile number?
Mobile number ਹੈਗਾ 8699099728।
ਪਹਿਲਾ ਨੰਬਰ ਜਿਹੜੀ ਵਹਿੜ ਜਰਸੀ ਦੇਖੀ ਜਾਂਦੇ, ਕਿਹੜਾ ਸੂਆ?
ਇਹ ਢਿੱਲੋਂ ਦੂਜੇ ਸੂਏ ਸੂੰਦੀ ਆ ਬਈ, ਕਹਿਣ ਨੂੰ ਕੋਈ ਤੀਜੇ ਲੈ ਜੀ।
ਹਲਕਾ ਜਿਹਾ ਕ੍ਰਾਸ ਪਾਉਣਾ।
ਹਲਕਾ ਜਿਹਾ ਕ੍ਰੋਸ ਹੈਗਾ ਬਈ ਇਹਦੇ।
ਦੂਜਾ ਸੂਆ, ਦੁੱਧ ਕਿੰਨਾ ਕੁ ਦਿੱਤਾ ਵਾ ਇਹਦਾ?
ਦੁੱਧ ਇਹਨੇ ਦਿੱਤਾ ਢਿੱਲੋਂ 17 18 ਕਿਲੋ ਬਈ।
ਐਤਕੀ ਕਿੰਨਾ ਕੁ ਦੇ ਦੂਗੀ?
20 ਦੇ ਨੇੜੇ ਤੇੜੇ ਪਾ ਦੂੰ ਮੌਜ ਨਾਲ।
ਰੇਟ ਕੀ ਰਹੂ ਇਹਦਾ?
ਰੇਟ ਬਈ ਐ ਭਕਾਈ ਨਹੀਂ ਕਰਨੀ, ਫੋਨ ਵੀ ਉਹੀ ਲਾ ਵੀ ਲੈਣੀ ਆ, 60 ਨਹੀਂ 65 ਨਹੀਂ, 55,000 ਦੀ ਵੈੜ ਦੇ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖੋ। 55,000 ਦੇ ਵਿੱਚ ਫੀਤਾ ਨਾਲ ਲੈ ਆਇਓ। 4.5 ਪੌਣੇ 5 ਫੁੱਟ ਕੱਦ ਹੋਊ ਇਹਦਾ, ਫੁੱਲ ਸਾਈਜ਼ ਦੇ ਵਿੱਚ ਆ।
ਫੁੱਲ ਸਾਈਜ਼ ਆ ਜੀ।
ਵੱਡੀ ਆ, ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ ਵੈਸੀ ਜਾਵੜੇ ਕੋਈ ਐਂ ਕਰਤਾ ਸੀ ਫਲਾਨਾ ਸੀ। ਵੱਡੀ ਫੁੱਲ ਆ ਸਾਈਜ਼, ਰੇਟ 55,000।
ਬਸ 55,000 ਮਾਨ ਤਾਨ ਜਿਹਾ ਹੀ ਹੋਣਾ ਜੀ ਮਾੜਾ ਮੋਟਾ ਜੀ।
ਉਹ ਕੰਧ ਗਾਰੇ ਦੀ ਹੋਈ ਹੈ, ਸੀਮੈਂਟ ਵਾਲੇ ਢੈਂਦੀ ਨੀ, ਖੜੀ ਰਹੂ, ਕੋਈ ਫਾਇਦਾ ਨਹੀਂ।
ਬਸ ਕੰਧ ਗਾਰੇ ਵਾਲੀ ਹੋਈ ਆ ਬਈ, ਐਵੇਂ 60 65 ਮੰਗੀ ਜਾਂ ਕੋਈ ਫਾਇਦਾ ਨਹੀਂ। ਸਹੀ ਗੱਲ।
ਸੋ 55,000 ਦੀ ਹਫਤਾ ਲੈ ਜੂ ਸੂਣ ਚ ਹਨਾ, ਹਫਤਾ ਸੂਣ ਚ ਬਾਕੀ ਜਾਇਜ਼ ਗੱਲ ਆ।
ਹਫ਼ਤਾ ਲੈ ਜੀ, ਬਾਕੀ ਕੱਦ ਕੱਦ ਇਹਦਾ ਢਿੱਲੋਂ ਫੁੱਲ ਆ ਬਈ।
ਸੋ ਇਦਾਂ ਦੀ ਵੈੜ ਜੇ ਆਪਾਂ ਮੰਡੀ ਦੇ ਵੀ ਲੈਣ ਜਾਵੜੇ ਭਾਅ 80,000 ਹੁੰਦਾ।
ਸਹੀ ਗੱਲ ਆ।
ਜਮਾ ਜੈਨੂਅਨ ਰੇਟ ਆ ਜਮਾ ਬਿਲਕੁਲ।
ਜਮਾ ਜੈਨੂਅਨ ਰੇਟ ਆ,
55,000 ਦੇ ਵਿੱਚੋਂ ਛੋਟ ਸੱਪਾ ਜਾਂ ਵੀਰ ਕਰ ਦੂ, ਕੋਈ ਏਡੀ ਲਕੀਰ ਵਾਲੀ ਗੱਲ ਨਹੀਂ ਹੁੰਦੀ, ਪਰ ਵੈੜ ਸਾਫ ਸੁਥਰੀ ਆ ਜਮਾ।
ਜਮਾ ਸਾਹਿਬ
ਸੋ ਲੇਵਾ ਦੇਖੋ, ਕੋਈ ਸਾਈਡ ਨਹੀਂ, ਕੋਈ ਫੈੜ ਨਹੀਂ, ਤੇ ਥਣ ਦੇਖੋ ਚਾਰੇ ਨਿਖੜਵੇਂ, ਮਿਲਕ ਵੇਨ ਵੀ ਮੂਹਰਲੀ ਲੱਤ ਤੱਕ ਜਾਂਦੀ ਹੈ ਜਮਾ ਹਨਾ।
ਜੇ ਬਸ ਸਹੀ ਇਹੋ ਜਿਹੇ ਅਗਲੇ 60 65 65,000 ਮੰਗੀ ਜਾਂਦੇ ਜੀ, 55,000 ਦੀ ਦੇਣੀ ਆ।
ਆਪਾਂ 55,000 ਦੀ ਦੇਣੀ ਆ। ਅੱਗੇ 2 ਨੰਬਰ ਦੇਖੀ ਜਾਂਦੇ ਆਪਾਂ।
ਇਹ ਢਿੱਲੋਂ ਫਾਰਮ ਚ ਲਈ ਆ ਬਈ ਆਪਾਂ, ਦੂਜਾ ਸੂਆ ਸੂਈ ਵੀ ਆ ਤੇ ਬੱਚਾ ਇਹਦਾ ਵੱਛਾ ਬਾਈ ਮਗਰ ਦੇ।
ਠੀਕ ਹੈ, ਬੱਚਾ ਇਹਦਾ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ 4-5 ਦਿਨ ਕਹਿੰਦਾ ਕੋਈ ਸਾਰੀ 8 ਤੋਂ 9 ਦਿਨ ਹੋ ਗਏ ਸੂਈ ਨੂੰ ਬਈ।
ਜੇਰ ਰੋਕਿਆ।
ਜਮਾ ਜਮਾ ਸਾਰੀ ਕੰਪਲੀਟ ਆ ਬਈ।
ਠੀਕ ਹੈ, ਦੁੱਧ ਕਿੰਨਾ ਹੁਣ ਹਾਜ਼ਰ?
ਦੁੱਧ ਇਹਨੇ ਵੀਰੇ ਗੱਪ ਨਹੀਂ ਮਾਰਨਾ, 16 17 ਕਿਲੋ ਹੁਣ ਤਿਆਰ ਹੋ,
16 ਲੀਟਰ ਟਾਈਮ, 8 ਲੀਟਰ ਟਾਈਮ ਦਾ ਹਾਜ਼ਰ ਆ।
8 ਲੀਟਰ ਟਾਈਮ ਦਾ ਮੌਜ ਨਾਲ
ਠੀਕ ਹੈ, ਲੇਵਾ ਫਾੜੀ ਵਾਲਾ ਹਨਾ।
ਲੇਵਾ ਜਮਾ ਸਚੋ।
ਰੇਟ ਇਹਦਾ ਕੀ ਰਹੂਗਾ?
ਰੇਟ ਬਈ ਹੁਣ ਕਿਸੇ ਹੋਰ ਕੋਲ ਖੜੀ 70 75,000 ਮੰਗਦਾ, 68,000 ਦੀ ਦੇਣੀ ਆ ਜਮਾ ਬਸ।
68। ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਵਹਿੜ ਦਿਖਾਉਣੇ ਪਿਆ, ਦੂਜਾ ਸੂਆ ਸੂਈ ਵੀ ਆ, ਬੱਚਾ ਪਿੱਛੇ ਆ, ਜੇਰ ਜੱਪਾ ਧਾਰ ਤੱਪਾ ਓਕੇ ਆ ਜਮਾ, ਕਿਸੇ ਥਾਂ 'ਚ ਘਾਟ ਵਾਧ ਤਾਂ ਨਹੀਂ।
ਲੇਵੇ ਤੋਂ ਲੀੜਾ ਦਿਖਾ ਨਾ ਨਾ, ਪੂਰਾ ਦੀ ਗਾਰੰਟੀ ਆ, ਲੀੜਾ ਦਿਖਾ ਦਿੰਦੇ ਇੱਕ ਵਾਰੀ।
ਠੀਕ ਹੈ, ਸੋ ਹਵਾਨੇ ਤੇ ਨਾੜਾਂ ਦੇਖੋ ਕਿਆ ਬਾਤਾਂ, ਜਮਾ ਸਪਰਿੰਗੀ ਚੱਕੀ ਵਧੀਆ, ਥੱਲੇ ਰੋਕ ਲਈ ਬੜਾ ਗੋਹਾ ਕਰਦੀ ਆ ਤੇ ਸਾਫ ਸੁਥਰੀ ਪੂਰੀ ਆ, ਰਾਜੀ ਸਮੀ ਬਲੀ ਵੀ। 68,000 ਦੀ ਮੰਨ ਲਾ ਆਪਾਂ ਦੇਣੀ ਆ ਜਮਾ ਹਨਾ,
ਬਸ ਦੇਣੀ ਆ ਬਈ, 70 75 ਨਹੀਂ
ਜਾਇਜ਼ ਗੱਲ ਆ। ਸੋ ਰੇਟ ਬਿਲਕੁਲ ਜੈਨੂਅਨ ਜਿਹਾ ਜਮਾ, ਵੇਚਣ ਵਾਲੇ ਜਮਾ। 68,000 ਦੀ ਫਿੱਟ ਫਾਟ ਲੇਵਾ ਤੇ ਫਾੜੀ ਵਾਲਾ ਲੇਵਾ ਜਮਾ, ਦੁੱਧ 16 ਲੀਟਰ ਹਾਜ਼ਰਾ, ਆਪਦਾ ਚੋ ਕੇ ਤਸੱਲੀ ਕਰਕੇ ਖਰੀਦੋ ਜਮਾ। ਮੇਰਾ ਕੰਮ ਆ ਸਿਰਫ,
ਜੀ। ਦੋ ਟਾਈਮ ਚਲੋ ਤਾਂ ਚਾਰ ਟਾਈਮ ਚਲੋ ਵੀ ਤਸੱਲੀ ਕਰਕੇ
ਠੀਕ ਆ, ਕਿਉਂਕਿ ਮਾਲਕ ਨੇ ਪਸ਼ੂ ਵੇਚਣਾ, ਮੇਰਾ ਕੰਮ ਆ ਵੀਡੀਓ ਕਵਰ ਕਰਨਾ, ਤੁਹਾਡੀ ਜੇਬ 'ਚੋਂ ਪੈਸੇ ਜਾਣੇ ਆ, ਮੈਨੂੰ ਤਾਂ ਦੋ ਪੈਸੇ ਵੀਡੀਓ ਬਣਾਉਣ ਲੱਗੇ ਬਣਦੇ ਆ, ਪਰ ਤਸੱਲੀ ਕਰਨਾ ਤੁਹਾਡਾ ਫਰਜ਼ ਆ ਜਮਾ।
ਧਾਰਾ ਮਾਰ ਕੇ ਦਿਖਾ ਦਿੰਦੇ ਆ।
ਧਾਰਾਂ ਵਗੈਰਾ ਓਕੇ ਆ ਹਨਾ।
ਧਾਰਾਂ ਤੋਂ ਵੀ ਸਾਨੂੰ ਹੱਥ ਵੀ ਨਾ ਲਾਵੇ ਗਰੰਟੀ।
ਜਾਇਜ਼ ਗੱਲ ਆ। ਠੀਕ ਆ ਵੀਰੋ, ਜਾਇਜ਼ ਗੱਲ ਆ।
ਬਾਕੀ ਸੀਲ ਠੰਡੀ ਆ ਪੂਰੀ।
ਅੱਗੇ ਬਾਈ ਜੀ 3 ਨੰਬਰ ਤੇ ਆਪਾਂ ਥੋੜੀ ਸਾਹੀਵਾਲ ਜਿਹੀ ਲੱਗਦੀ ਆ ਹਨਾ।
ਇਹ ਜਦੋਂ ਸਾਹੀਵਾਲ ਦੀ ਕ੍ਰਾਸ ਪੈ ਜਾਂਦੀ ਆ, ਉਹ ਸੀਲ ਠੰਡੀ ਇੰਨੀ ਆ ਜਿੰਨੀ ਕਹਦੇ ਬਈ।
ਕਿਹੜਾ ਸੂਆ ਸੂੰਦੀ ਆ ਬਾਈ ਜੀ?
ਸੂਆ ਬਈ ਦੂਜਾ ਹੈ।
ਕੈ ਦਿਨ ਲੈ ਜੂਗੀ?
ਦਿਨ ਬਈ ਢਿੱਲੋਂ ਲੈ ਜੂਗੀ ਮੰਨ ਕੇ ਚੱਲ 3-4 ਦਿਨ ਦੀ।
ਰੇਟ ਇਹਦਾ ਕੀ ਰਹੂਗਾ?
ਰੇਟ ਨੂੰ ਭਕਾਈ ਨਹੀਂ ਮਾਰਨੀ, ਪਹਿਲਾਂ ਨਹੀਂ ਕਿਹਾ 55,000 ਚ ਛੋਟੀ ਕਰਨੀ।
ਦੁੱਧ?
ਦੁੱਧ ਦੇ ਦੂ 20 ਕਿਲੋ ਖੁੱਲਾ।
ਸੋ ਵੀਰੋ ਤੀਜੇ ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ, ਇਹਦਾ ਰੇਟ ਕਰਿਆ ਆਪਾਂ ਜੈਨੂਅਨ ਜਾਂ
55,000 ਬਸ ਮਾਨ ਤਾਨ ਕਰਾਂਗੇ ਵਿੱਚੋਂ।
ਦੁੱਧ ਮੰਨ ਕੇ ਲੈ ਜੇ।
ਦੁੱਧ 20 ਕਿਲੋ ਮੰਨ ਕੇ ਲੈ ਜੇ, ਸੀਲ ਠੰਡੀ ਦਾ ਅੰਦਰ ਕੋਈ ਨਹੀਂ। ਬਾਕੀ ਢਿੱਲੋਂ ਢਿੱਲਾ ਢੁੱਲਾ ਦੇਖ ਲੈ ਬਈ ਲੈ।
ਰੱਸਾ ਪੈਪ ਦੇਖ ਮੂਰੇ ਹਨਾ ਜਾਂ
ਕੋਈ ਸੀਲ ਠੰਡੀ ਆ, ਕੋਈ ਲੱਤ ਛੱਡ ਵਾਲੀ ਬੈੜ ਨਹੀਂ, ਜਿੱਥੇ ਮਰਜ਼ੀ ਛੱਡ ਦੇ ਬਾਈ ਜੀ ਬਈ ਲੈ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਜਾਇਜ਼ ਗੱਲ ਆ। ਠੀਕ ਆ, ਸਾਫ ਸੁਥਰੀ ਆ ਜਮਾ ਹਨਾ।
ਜਮਾਂ ਬਈ।
ਤੇ 55,000 ਜੇ ਆਪਾਂ ਦੇਣੀ ਆ ਹਨਾ,
ਬਸ ਦੇਣ ਨੂੰ ਛੋਟੀ ਕਰਾਂਗੇ ਵਿੱਚੋਂ ਖੁਸ਼ ਹੋ ਕੇ।
ਜਾਇਜ਼ ਗੱਲ ਆ। ਸੋ ਦੁੱਧ ਇਹਨੇ ਜਿਹੜਾ ਪਾਉਣਾ ਚੈੱਕ ਵਰਗਾ ਪਾਉਣਾ, ਜਿਵੇਂ ਮੋਟਾ ਸੰਘਣਾ ਫੈਟ ਵਾਲਾ। ਸੋ ਦੇਖੋ ਤੋਰਾ ਤਾਰਾ ਦੇਖੋ ਬੈਠ ਦਾ, ਕਿਆ ਬਾਤ ਆ। ਨੌ ਜਿਹਾ ਲਹਾਏ ਥੋੜੇ ਤਾਂ ਕਰਕੇ ਲੱਗਦਾ। ਤੇ ਜਿੰਦ ਜਾਨ ਵਧੀਆ ਸਮੀ ਬੜੀ ਵੀ ਤੀਜੇ ਨੰਬਰ ਤੇ ਸੀਗੀ ਇਹ। ਤੇ ਅੱਗੇ ਹੁਣ ਆਪਾਂ ਗੱਲ ਕਰਾਂਗੇ ਚੌਥੇ ਨੰਬਰ ਬਾਰੇ। ਇਹ ਬਾਈ ਜੀ ਸੂਆ ਕਿਹੜਾ ਸੂੰਦੀ ਪਈ ਹੈ? 4 ਨੰਬਰ ਤੇ ਬੈਠ ਖੜੀ ਹੈ ਜਿਹੜੀ,
ਇਹ ਢਿੱਲੋਂ ਦੂਜੇ ਸੂਏ ਆ ਬਈ।
ਕਾਇਦਾ ਲੈਂਦੀ ਹੈ,
ਦਿਨ ਲੈ ਜੂ ਬਈ ਇਹ ਮੰਨ ਕੇ ਚੱਲ 4 ਦਿਨ, 3-4 ਦਿਨ।
ਫਾੜੀ ਵਾਲਾ ਲੇਵਾ ਹਨਾ।
ਜਮਾ ਬੜੀ ਹੱਥਾਂ ਨੂੰ ਬਹੁਤ ਚੰਗਾ ਲੱਗਿਆ ਬਈ।
ਤੇ ਕਿੰਨੀ ਐਵਰੇਜ ਦੁੱਧ ਦੀ,
ਦੁੱਧ ਬਈ ਇਹ ਗੱਪ ਨਹੀਂ ਮਾਰਨਾ, 17-18 ਕਿਲੋ ਮੋਜ ਲਵੇ।
ਰੇਟ ਕੀ ਰਹੂ ਇਹਦਾ?
ਰੇਟ ਬਈ ਜੇ ਉਹੀ ਗੱਲ ਪਹਿਲਾਂ ਵਾਲੀ ਆ ਗਈ, 60 ਕਰਾ 62 ਕਰਾ, 55 ਦੀ ਦੇਣੀ ਹੈ।
ਜਾਇਜ਼ ਗੱਲ ਮੰਨ ਕੇ ਚੱਲੇ, ਬਸ ਹਿਸਾਬ ਜਿਹਾ ਲਾ ਕੇ ਚੱਲੀਏ ਹੁਣ ਵੀ ਜਿਹਨੇ ਦੁੱਧ ਪੀਣਾ 54 55,000
ਆਮ ਹੀ ਵਿਕੀ ਜਾਂਦੀਆਂ ਬਈ, ਸੜੀਆਂ ਵਾਂ ਵਿਕੀ ਜਾਂਦੀਆਂ ਜਮਾ ਫਾਇਦਾ ਚੱਕ।
ਡੋਲੂ ਚੱਕਣ ਦਾ ਫਾਇਦਾ ਕੋਈ ਨਹੀਂ ਹਨਾ, ਘਰ ਦਾ ਦੁੱਧ ਪੀਓ ਅੱਖਾਂ ਦੇ।
ਬਾਕੀ ਬਹਿ ਦੇਖ ਲੈ, ਲੇਵਾ ਦੇਖ ਲੈ ਬਈ।
ਸੋ ਜਾਇਜ਼ ਗੱਲ ਆ ਜਮਾ 55,000 ਦੇ ਵਿੱਚ ਐਨ ਜਮਾ ਸੂਣ ਵਾਲੇ ਜਮਾ ਕ੍ਰਾਸ ਬੈਡ ਮੰਨ ਕੇ ਚਲੋ 55 57 ਦੀ ਆਰਾਮ ਨਾਲ ਵਧੀਆ ਮਿਲ ਜਾਂਦੀ ਹੈ ਸਾਫ ਸੁਥਰੀ।
ਅਗਲਾ 60 65 ਮੰਗਦਾ ਇਹ ਜੀ ਦਾ।
ਸੋ ਦੇਖੋ ਸੈਟ
ਐਵੇਂ ਬਾਹਲੇ ਮੁੱਲ ਕਰਨ ਲੱਗਾ, ਪਸ਼ੂ ਮਹਿੰਗੇ ਇੰਨੇ ਮਹਿੰਗੇ ਨਹੀਂ ਹੈਗੇ ਬਈ ਐਵੇਂ ਬਾਹਲੇ।
ਜਾਇਜ਼ ਗੱਲ ਆ ਮਿਲ ਜਾਂਦੇ ਆ।
ਹਾਂ ਬਸ ਹਿਸਾਬ ਨਾਲ ਦਿਹਾੜੀ ਬਣਾ ਲਓ, ਗਾਂਹ ਵੀ ਅਗਲੇ ਨੂੰ ਛੱਡ ਕੇ ਦੇ ਦਿਓ।
ਸੋ ਜਾਇਜ਼ ਗੱਲ ਆ ਜਮਾ ਵੀਰ ਦੀ, ਉਸ ਨੂੰ ਵਧੀਆ ਮਿਲ। ਜਿਹੜਾ ਬੰਦਾ ਕਿੱਤਾ ਕਰਦਾ ਉਹਨੇ ਚੀਜ਼ ਐਡ ਕੇ ਲੱਭਣੀ ਹੁੰਦੀ, ਕਿਉਂਕਿ ਨਿਗਾਹ ਉਸੇ ਚੀਜ਼ 'ਚ ਹੀ ਹੁੰਦੀ ਆ। ਜਿਹਨੇ ਕੈਨੇਡਾ ਜਾਣਾ ਚਾਹੇ ਸਮੁੰਦਰ 'ਚ ਲੰਘਣਾ ਪੈ ਜੇ, ਅਮਰੀਕਾ ਜਾਂਦਾ ਹੀ ਜਾਂਦਾ ਉਹ। ਤੇ ਜਿਹੜਾ ਵਪਾਰ ਕਰਦਾ ਉਹ ਭਾਅ 'ਚ ਲੱਭ ਹੀ ਲਿਆਉਂਦਾ ਜਮਾ। ਜਾਇਜ਼ ਗੱਲ ਆ।
ਸਹੀ ਗੱਲ ਆ ਬਈ।
55,000 'ਚ ਫਿਰ ਛੂਟ ਸੱਪਾ ਕਰ ਦਾਂਗੇ।
ਬਸ ਛੋਟ ਹੀ ਹੋ 55 ਢਿੱਲੋਂ, ਐਵੇਂ 50 52 53 ਵਾਲਾ ਫੋਨ ਨਾ ਲਾਵੇ, ਬਸ ਦੇਣੀ 55 ਦੀ ਆਪਾਂ ਛੋਟ ਕਰ।
ਸੋ ਜਾਇਜ਼ ਗੱਲ ਆ ਜਮਾ।
ਐਵੇਂ 60 ਮੰਗ ਲਾ, ਕੀ ਫਾਇਦਾ ਬਈ।
ਸੋ ਵੀਰੋ ਬਹਿੜਾ ਸਾਫ ਸੁਥਰੇ ਵੀਰ ਨੇ, ਮੰਨ ਕੇ ਚਲੋ ਦੋ ਪੈਸੇ ਰੋਟੀ ਕਮਾਉਣੀ ਇਹਨਾਂ ਦੇ ਵਿੱਚੋਂ ਪੰਜ ਨਾਗਾ ਪੰਜੇ 15 15 ਹੋ ਜੇ ਐਵਰੇਜ ਪੈ ਗਈ ਰੁਪਏ 7-8 ਹਜ਼ਾਰ ਬਣ ਗਿਆ।
ਬਸ ਬਸ ਆਹੀ ਦਿਹਾੜੀ ਪਾਉਣ ਵਾਲਾ ਮਸਲਾ ਹੀ ਢਿੱਲੋਂ।
7-8 ਹਜ਼ਾਰ ਮੇਰੇ ਹਨਾ ਡੀਐਸਪੀ ਤਨਖਾਹ ਨਹੀਂ ਹੋਣੀ ਇੱਕ ਦਿਨ ਦੀ।
ਨਹੀਂ ਬਈ ਸਹੀ ਗੱਲ, ਬਾਕੀ ਲੇਵਾ ਦੇਖ ਲੈ ਢਿੱਲੋਂ।
ਜਾਇਜ਼ ਗੱਲ ਆ। ਅੱਗੇ ਫਿਰ ਇੱਕ ਛੋਟਾ ਮਹਿਕਮਾ ਹੈ ਤਾਂ ਇਹਨੂੰ ਵੱਡੀ ਤਾਂ ਨਹੀਂ ਕਿਹਾ ਜਾਂਦਾ,
ਨਹੀਂ ਵੱਡੀ ਨਹੀਂ ਆਪਾਂ ਕਹਿੰਦੇ, ਗਰਲੈਂਡੋ ਦੀ ਕ੍ਰੋਸ ਜਾ ਪੈ ਜਾਂਦਾ।
ਚਾਹੇ ਗਰਲੈਂਡੋ ਆ ਚਾਹੇ ਸਰਲੈਂਡੋ ਆ।
ਹਾਂ
ਦੁੱਧ ਦੀ ਐਵਰੇਜ ਮੇਰੇ ਹਿਸਾਬ ਨਾਲ ਤਾਂ
14-15 ਕਿਲੋ ਵਾਲੀ ਹੈ ਬਈ, ਚਾਹੇ ਤੇਰਾ ਮੰਨ ਲਿਆ ਆਪਣੀ ਕਿਹੜਾ ਪੁੱਛਣੀ।
13 ਮੰਨ ਕੇ ਲੈ ਜੇ। ਤੇ ਫਿਰ ਰੇਟ ਦੱਸ ਦੇ, ਰੇਟ ਦੇਣੀ ਕਿੰਨੇ ਦੀ ਹੈ ਇਹ?
ਰੇਟ ਲਵਾ ਉਹੀ ਗੱਲ ਫੇਰ ਕਹਿਣਾ, 45,000 ਮੁੱਲ ਹੈ, ਰਮਾਨ ਤਾਨ ਕਰ।
45 ਚ ਬਣਦਾ।
ਹਾਂ
ਸੋ ਜਮਾ ਜੈਨੂਅਨ ਰੇਟ ਆ 45,000 ਦੇ ਵਿੱਚ। ਐਵੇਂ ਆਪਾਂ 30 32 ਹਜ਼ਾਰ ਬੱਚੀ ਤੇ ਲਾ ਲੈਂਦੇ ਆ, ਇਹ ਸੂਗੀ ਬਣੂਗੀ, ਰਮਾਡਾ ਦਾ ਭਰਾਂਗੇ, ਫਰਾਡਾ ਦਾ ਭਰਾਂਗੇ, ਘਰ ਦਾ ਦੁੱਧ ਘਰ ਦਾ ਹੁੰਦਾ, ਘਰ ਦਾ ਦੁੱਧ ਚੋਂਗੇ ਜਮਾ।
ਬਾਕੀ ਐ ਦੁੱਧ ਵੀ ਮੱਝ ਵਰਗਾ ਹੋਊ ਬਈ।
ਜਾਇਜ਼ ਗੱਲ ਆ ਜਮਾ। ਤੇ ਜੇ ਆਪਾਂ 12 13 ਕਿਲੋ ਦੁੱਧ ਮੈਂ ਲੈਣ ਲੱਗ ਜੇ, 90 ਤੋਂ ਘੱਟ ਤਾਂ ਲੱਗਦਾ ਨਹੀਂ।
80 ਤੋਂ ਘੱਟ ਤਾਂ ਕੋਈ ਵੀ ਨਹੀਂ ਮਿਲਦੀ, ਖੁੱਲਾ ਮਿਲੂ 80 ਦਾ।
ਅਸੀਂ ਨੂੰ ਖੋਲਾ ਮਿਲੂ ਜਮਾ। 8 8ਵਾਂ ਸੂ
ਜੇ ਮੱਝ ਲੈਣੀ ਹੈ, ਚੰਗੀ ਝੋਟੀ ਲੱਖ ਤੋਂ ਬਾਹਰ ਮਿਲਦੀ ਹੈ ਬਈ।
ਝੋਟੀ ਮਿਲਦੀ 1 ਲੱਖ 15 ਵੀਹ ਵੀ ਪਲੂਣ ਮਿਲਦਾ। ਦੂਜੇ ਸੂਏ ਤੇ 1.25 ਦੀ ਚ ਗੇਰ ਜਾ ਵੜਦਾ। ਸੋ ਆਹ ਦੇਖੋ, 45,000 ਦੀ ਸਿਰਫ 12 ਕਿਲੋ ਮੰਨ ਕੇ ਦੁੱਧ ਲੈ ਲਿਓ, ਪੱਠੇ ਵਧੀਆ ਪਾਇਓ, ਸੂਪੇ ਜੇਰ ਵਧੀਆ ਪੈ ਜੇ, ਕਿਸੇ ਪਾਸੇ 12 ਕਿਲੋ ਤੋਂ ਮਰਦੀ ਨਹੀਂ।
ਸਹੀ ਗੱਲ ਹੈ,
ਸਾਂਭਣ ਵਾਲਾ ਬੰਦਾ ਚਾਹੀਦਾ, ਜਿਵੇਂ ਕਹਿੰਦਾ ਨੂੰਹ ਚੰਗੀ ਹੈ ਜੇ ਘਰ ਆਪੇ ਬਣਾ ਦੂਗੀ, ਉਹ ਗੱਲ ਇਹਦੀ ਹੈ, ਇਹਨੂੰ ਸਾਂਭਣ ਵਾਲਾ ਚਾਹੀਦਾ ਹਨਾ।
ਸਹੀ ਗੱਲ। ਸਾਂਭਣ ਵਾਲਾ ਬੰਦਾ ਚਾਹੀਦਾ ਬਈ। ਲੇਵਾ ਲੂਵਾ ਬਹੁਤ ਸੋਹਣਾ ਢਿੱਲੋਂ ਦੇ।
ਤੇ ਨੰਬਰ ਬੋਲ ਦੇ ਵੀਰ ਆਪਣਾ ਦੁਬਾਰੇ।
ਨੰਬਰ ਹੈਗਾ 86990 ਬਈ 99728।
ਅੱਜ ਦਾ ਫਿਰ ਰੇਟ ਧਮਾਕੇ ਵਾਲੀ ਕਰਿਆ ਜਾਵਾਂ।
ਬਸ ਐਂ ਦਿਆ ਕਰਨੇ ਆਪਾਂ, ਐਵੇਂ ਬਾਹਲਾ ਆਪਾਂ ਹੇਰ ਫੇਰ ਵਾਲਾ ਕੰਮ ਹੀ ਨਹੀਂ ਕਰਨਾ।
ਸੋ ਜਾਇਜ਼ ਗੱਲ ਆ ਜਮਾ।
ਥੋੜਾ ਵੇਚ ਲਓ, ਵਧੀਆ ਵੇਚੋ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।